ਅੰਮ੍ਰਿਤਸਰ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਸ਼ੇਰਾਵਾਲਾ ਗੇਟ ਨੇੜੇ ਹੋਟਲ ਖੁੱਲਰ ਦੇ ਕਮਰਾ ਨੰਬਰ ਇੱਕ ਸੌ ਚਾਰ ਦੇ ਵਿੱਚ ਲਗਭਗ ਤੀਹ ਸਾਲ ਦੀ ਇੱਕ ਮਹਿਲਾ ਮ੍ਰਿਤਕ ਪਾਈ ਗਈ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਅਧਿਕਾਰੀਆਂ ਦੇ ਮੁਤਾਬਕ ਹੋਟਲ ਦੇ ਕਮਰੇ 'ਚ ਇੱਕ ਲੜਕੀ ਦੀ ਹਾਲਤ ਜਿਹੜੀ ਸ਼ੱਕੀ ਪਾਈ ਜਾਂਦੀ ਹੈ, ਜਿਸ ਤੋਂ ਬਾਅਦ ਜਦ ਮੌਕੇ ਤੇ ਪਹੁੰਚੇ ਹੈ ਤਾਂ ਲੜਕੀ ਦੇ ਗਲੇ ਤੇ ਨਿਸ਼ਾਨ ਸਨ ਤੇ ਸ਼ੁਰੂਆਤੀ ਜਾਂਚ ਤੋਂ ਇਹ ਅ, ਸ਼ੰਕਾ ਜਤਾਈ ਜਾ ਰਹੀ ਹੈ ਕਿ ਗਲਾ ਘੋਟ ਕੇ ਕਤਲ ਕੀਤਾ ਗਿਆ। ਤਾਂ ਇਸ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕਾ ਦੇ ਭਰਾ ਇੰਦਰਜੀਤ ਸਿੰਘ ਨੂੰ ਮੁਕਤਸਰ ਤੋਂ ਬੁਲਾਇਆ ਗਿਆ। ਉਸਨੇ ਆਪਣੇ ਬਿਆਨ ਦੇ ਵਿੱਚ ਕਿਹਾ ਕਿ ਮ੍ਰਿਤਕਾ ਵੀਰਪਾਲ ਕੌਰ, ਜਿਸ ਦਾ ਵਿਆਹ ਰਸਾਲ ਸਿੰਘ ਅ, ਜ਼ਿਲ੍ਹਾ ਤਰਨਤਾਰਨ ਦੇ ਨਾਲ ਹੋਇਆ ਸੀ, ਉਹ ਦੋ ਜੁੜਵਾ ਬੱਚਿਆਂ ਦੀ ਮਾਂ ਸੀ। ਤੇ ਉਸਦੇ ਭਰਾ ਦੇ ਮੁਤਾਬਕ ਵੀਰਪਾਲ ਕੌਰ ਨੇ ਆਪਣੇ ਗੁਆਂਢੀ ਗੁਰਮੀਤ ਸਿੰਘ ਦੇ ਨਾਲ ਨਾਜਾਇਜ਼ ਸਬੰਧ ਬਣਾਏ ਸਨ। ਜਦ ਇਹ ਗੱਲ ਪਤੀ ਨੂੰ ਪਤਾ ਲੱਗੀ ਹੈ ਤਾਂ ਦੋਵਾਂ ਦੇ ਵਿੱਚ ਅਣਬਣ ਹੁੰਦੀ ਹੈ ਤੇ ਵੀਰਪਾਲ ਆਪਣੇ ਬੱਚਿਆਂ ਸਣੇ ਮੁਕਤਸਰ ਆਪਣੇ ਪੇਕੇ ਘਰ ਰਹਿਣ ਲੱਗ ਪੈਂਦੀ ਹੈ। ਤੇ ਚੌਦਾਂ ਨਵੰਬਰ ਨੂੰ ਉਹ ਘਰੋਂ ਇਹ ਕਹਿ ਕੇ ਨਿਕਲੀ ਸੀ ਕਿ ਸਹੁਰੇ ਘਰੋਂ ਕੱਪੜੇ ਤੇ ਕੁਝ ਜ਼ਰੂਰੀ ਸਮਾਨ ਲੈਣਾ ਹੈ। ਉਹ ਆਪਣੇ ਲਗਭਗ ਛੇ ਸੱਤ ਸਾਲ ਦੇ ਬੱਚੇ ਨੂੰ ਨਾਲ ਲੈ ਕੇ ਅੰਮ੍ਰਿਤਸਰ ਆਈ। ਇੱਥੇ ਗੁਰਮੀਤ ਸਿੰਘ ਦੇ ਨਾਲ ਮਿਲੀ। ਦੋਵਾਂ ਨੇ ਹੋਟਲ ਦੇ ਵਿੱਚ ਕਮਰਾ ਲਿਆ। ਪੁਲਿਸ ਦੇ ਮੁਤਾਬਕ ਰਾਤ ਕਿਸੇ ਗੱਲ ਨੂੰ ਲੈ ਕੇ ਦੋਵਾਂ 'ਚ ਝਗੜਾ ਹੋਇਆ ਤੇ ਗੁਰਮੀਤ ਨੇ ਵੀਰਪਾਲ ਕੌਰ ਦਾ ਗਲਾ ਘੋਟ ਕੇ ਕਤਲ ਕਰ ਦਿੱਤਾ ਤੇ ਮੌਕੇ ਤੋਂ ਫਰਾਰ ਹੋ ਗਿਆ। ਘਟਨਾ ਵੇਲੇ ਮ੍ਰਿਤਕਾ ਦਾ ਇੱਕ ਬੱਚਾ ਕਮਰੇ ਦੇ ਵਿੱਚ ਮੌਜੂਦ ਸੀ, ਜਦਕਿ ਦੋ ਜੁੜਵਾ ਬੱਚੇ ਮੁਕਤਸਰ ਦੇ ਵਿੱਚ ਸਨ। ਤਾਂ ਪੁਲਿਸ ਵੱਲੋਂ ਕੇਸ ਦਰਜ ਕਰਕੇ ਮੁੱਖ ਦੋਸ਼ੀ ਨੂੰ ਫੜਨ ਦੇ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਹੈ।
ਜੀ ਸਰ, ਜਿਹੜਾ ਇਸ ਅ, ਥਾਣਾ ਬੀ ਡਿਵੀਜ਼ਨ ਏਰੀਆ ਦੇ ਵਿੱਚ ਕਤਲ ਹੋਇਆ ਸੀ, ਕੀ ਮਾਮਲਾ?
ਅ, ਇਹ ਜੀ ਮਿਤੀ ਪੰਦਰਾਂ ਗਿਆਰਾਂ ਪੱਚੀ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸ਼ੇਰਾਂ ਵਾਲਾ ਗੇਟ ਦੇ ਅੰਦਰ ਹੋਟਲ ਖੁੱਲਰ ਦੇ ਵਿੱਚ ਇੱਕ ਲੜਕੀ ਜਿਹੜੀ ਮ੍ਰਿਤਕ ਹਾਲਤ ਦੇ ਵਿੱਚ ਜਿਹੜੀ ਕਮਰਾ ਨੰਬਰ ਇੱਕ ਸੌ ਚਾਰ ਵਿੱਚ ਬੈੱਡ 'ਤੇ ਪਈ ਹੈ, ਜਿਸ 'ਤੇ ਮੌਕਾ 'ਤੇ ਪਹੁੰਚ ਕੇ ਜਿਹੜੀ ਆ ਜਿਹੜੀ ਜਾਂਚ ਕੀਤੀ ਗਈ ਤੇ ਉਸ ਤੋਂ ਪਤਾ ਲੱਗਾ ਕਿ ਲੜਕੀ ਦੇ ਗਲੇ 'ਤੇ ਜਿਹੜਾ ਅ, ਨਿਸ਼ਾਨ ਸੀ, ਜਿਸ ਤੋਂ ਲੱਗਦਾ ਸੀ ਕਿ ਉਸ ਨੂੰ ਕਿਸੇ ਨੇ ਅਣਪਛਾਤੇ ਵੱਲੋਂ ਗਲਾ ਘੁੱਟ ਕੇ ਜਿਹੜਾ ਉਹਦੀ ਮੌਤ ਦੇ ਘਾਟ ਉਤਾਰਿਆ ਗਿਆ ਆ, ਜਿਸ 'ਤੇ ਜਿਹੜਾ ਲੜਕੀ ਦੇ ਭਰਾ ਇੰਦਰਜੀਤ ਸਿੰਘ ਵਾਸੀ ਮੁਕਤਸਰ ਨੇ ਅ, ਪਹੁੰਚ ਕੇ ਇਸ ਨੂੰ ਬੁਲਾਇਆ ਗਿਆ, ਜਿਸ ਨੇ ਆਪਣਾ ਬਿਆਨ ਦਰਜ ਕਰਾਇਆ ਕਿ ਉਸ ਦੀ ਭੈਣ ਵੀਰਪਾਲ ਕੌਰ, ਜਿਸ ਦਾ ਵਿਆਹ ਰਸਾਲ ਸਿੰਘ ਵਾਸੀ ਪਿੰਡ ਪੂਨੀਆ ਨਾਲ ਹੋਇਆ ਸੀ, ਜਿਸ ਦੇ ਦੋ ਜੁੜਵਾ ਬੱਚੇ ਹਨ, ਜੋ ਉਸ ਦੇ ਦੌਰਾਨ ਹੀ ਜਿਹੜੀ ਵੀਰਪਾਲ ਕੌਰ ਹੈ ਉਸ ਦੇ ਆਪਣੇ ਗੁਆਂਢ ਵਿੱਚ ਹੀ ਰਹਿੰਦੇ ਇੱਕ ਵਿਅਕਤੀ ਗੁਰਮੀਤ ਸਿੰਘ ਨਾਲ ਜਿਹੜੇ ਨਜਾਇਜ਼ ਜਿਹੜੇ ਸਬੰਧ ਜਿਹੜੇ ਬਣ ਗਏ ਸੀ, ਜਿਸ ਬਾਰੇ ਜਿਹੜਾ ਲੜਕੀ ਮ੍ਰਿਤਕਾ ਦੇ ਪਤੀ ਨੂੰ ਪਤਾ ਲੱਗਣ ਤੇ ਇਹਨਾਂ ਵਿੱਚ ਆਪਸੀ ਅਣਬਣ ਹੋ ਗਈ ਸੀ ਤੇ ਜੋ ਲੜਕੀ ਵੀਰਪਾਲ ਕੌਰ ਆ ਉਹ ਆਪਣੇ ਬੱਚਿਆਂ ਸਮੇਤ ਆਪਣੇ ਪੇਕੇ ਘਰ ਮੁਕਤਸਰ ਰਹਿ ਰਹੀ ਸੀ ਅਤੇ ਮਿਤੀ ਚੌਦਾਂ ਨਵੰਬਰ ਨੂੰ ਉਹ ਆਪਣੇ ਮੁਕਤਸਰ ਤੋਂ ਇਹ ਕਹਿ ਕੇ ਆਈ ਸੀ ਕਿ ਆਪਣੇ ਸਹੁਰੇ ਘਰੋਂ ਕੁਝ ਕੱਪੜੇ ਤੇ ਹੋਰ ਸਮਾਨ ਜ਼ਰੂਰੀ ਲੈਣ ਜਾਣਾ ਹੈ ਤੇ ਇੱਕ ਬੱਚੇ ਨੂੰ ਨਾਲ ਲੈ ਕੇ ਆਈ ਸੀ ਤੇ ਉਸੇ ਗੁਰਮੀਤ ਸਿੰਘ ਨਾਲ ਇਹਨਾਂ ਨੇ ਹੋਟਲ ਜਿਹੜਾ ਆ ਖੁੱਲਰ ਦੇ ਵਿੱਚ ਕਮਰਾ ਲਿਆ ਸੀ, ਜੋ ਉੱਥੇ ਜਿਹੜਾ ਵਾ ਵੀ ਉਸ ਰਾਤ ਨੂੰ ਗੁਰਮੀਤ ਸਿੰਘ ਵੱਲੋਂ ਕਿਸੇ ਗੱਲੋਂ ਝਗੜੇ ਦੌਰਾਨ ਲੜਕੀ ਦਾ ਗਲਾ ਦਬਾ ਕੇ ਉਸ ਦੀ ਹੱਤਿਆ ਕਰਕੇ ਫਰਾਰ ਹੋ ਗਿਆ, ਜਿਸ ਤੇ ਫੌਰੀ ਤੌਰ ਤੇ ਕਾਰਵਾਈ ਕਰਦਿਆਂ ਮੁਕੱਦਮਾ ਨੰਬਰ ਦੋ ਸੌ ਇਕਹੱਤਰ ਮਿਤੀ ਪੰਦਰਾਂ ਗਿਆਰਾਂ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀ ਐਸ ਬੀ ਐਨ ਐਸ ਥਾਣਾ ਬੀ ਡਿਵੀਜ਼ਨ ਵਿਖੇ ਦਰਜ ਰਜਿਸਟਰ ਕੀਤਾ ਗਿਆ ਹੈ। ਦੋਸ਼ੀ ਗੁਰਮੀਤ ਸਿੰਘ ਨੂੰ ਗ੍ਰਿਫਤਾਰ ਕਰਨ ਲਈ ਜਿਹੜੀ ਪੁਲਿਸ ਪਾਰਟੀ ਜਿਹੜੀ ਰੇਡ ਕਰ ਰਹੀ ਹੈ, ਦੋਸ਼ੀ ਨੂੰ ਜਿਹੜਾ ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇਗਾ ਜੀ।
ਸਰ, ਲੜਕੀ ਦੇ ਸਹੁਰਾ ਪਰਿਵਾਰ ਕਿੱਥੋਂ ਦਾ ਰਹਿਣ ਵਾਲਾ ਸੀ?
ਅ, ਲੜਕੀ ਜਿਹੜੀ ਇਹ ਵਿਆਹੀ ਸੀਗੀ ਜੀ ਪਿੰਡ ਪੂਨੀਆ, ਥਾਣਾ ਸਦਰ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ।
ਅੰਮ੍ਰਿਤਸਰ ਦੇ ਵਿੱਚ ਆਈ ਸੀ ਸਰ, ਉਦੋਂ ਉਹਦਾ ਜਿਹੜਾ ਆਸ਼ਿਕ ਸੀ, ਜਿਹੜਾ ਗੁਆਂਢੀ ਸੀ, ਉਹ ਨਾਲ ਆਇਆ ਸੀ?
ਅ, ਬਿਲਕੁਲ ਜੀ, ਲੜਕੀ ਦੇ ਨਾਲ ਗੁਰਮੀਤ ਸਿੰਘ ਦੋਨੋਂ ਇਕੱਠੇ ਹੋਟਲ ਦੇ ਵਿੱਚ ਆਏ ਸੀ, ਜਿੱਥੇ ਉਹਨਾਂ ਨੇ ਇੱਕ ਰੂਮ ਜਿਹੜਾ ਲਿਆ ਸੀ।
ਕਾਰਨ ਪਤਾ ਲੱਗਾ ਸਰ, ਉਹ ਕਿਉਂ ਹੱਤਿਆ ਕੀਤੀ ਗਈ ਲੜਕੀ ਦੀ?
ਇਹ ਨਜਾਇਜ਼ ਸੰਬੰਧਾਂ ਦੇ ਚੱਲਦੇ ਹੱਤਿਆ ਹੋਈ ਹੈ। ਬਾਕੀ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਬਰੀਕੀ ਨਾਲ ਪੁੱਛਗਿੱਛ ਜਿਹੜੀ ਕੀਤੀ ਜਾਵੇਗੀ ਜੀ।
ਕਿੰਨੀ ਉਮਰ ਸੀ ਸਰ ਲੜਕੀ ਦੀ?
ਅ, ਲੜਕੀ ਦੀ ਉਮਰ ਕਰੀਬ ਤੀਹ ਸਾਲ ਸੀਗੀ ਜੀ।
ਤੇ ਉਹਦੇ ਬੱਚੇ ਸਰ ਕਿੰਨੇ ਸੀ?
ਅ, ਦੋ ਜੁੜਵਾ ਬੱਚੇ ਸੀਗੇ ਜੀ ਉਹ ਲੜਕੀ ਦੇ।
ਬੱਚੇ ਵੀ ਹੋਟਲ 'ਚ ਮੌਜੂਦ ਸੀ?
ਅ, ਇੱਕ ਬੱਚਾ ਨਾਲ ਉਹਦੇ ਆਇਆ ਸੀ ਜੀ।
ਉਹਦੀ ਸਰ ਉਮਰ ਕਿੰਨੀ ਸੀ?
ਅ, ਬੱਚਾ ਕਰੀਬ ਛੇ ਸੱਤ ਸਾਲ ਦਾ ਬੱਚਾ ਸੀਗਾ ਜੀ।
ਤੇ ਦੋਸ਼ੀ ਦੀ ਭਾਲ ਕੀਤੀ ਜਾ ਰਹੀ ਸਰ?
ਬਿਲਕੁਲ ਜੀ, ਦੋਸ਼ੀ ਨੂੰ ਗ੍ਰਿਫਤਾਰ ਕਰਨ ਲਈ ਰੇਡ ਕੀਤੇ ਜਾ ਰਹੇ ਹਨ, ਦਰ- ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇਗਾ ਜੀ।
ਠੀਕ।